ਇਹ ਬਾਈ ਆਪਣੇ ਮਾਮੇ ਦੇ ਪੁੱਤਾਂ ਨੂੰ ਮਿਲਣ ਆਇਆ ਤੇ ਰਿਕੁਐਸਟ ਕਰਦਾ, ਕਹਿੰਦਾ ਵੀ ਅਸੀਂ ਘੰਟਾ ਦੋ ਘੰਟੇ ਬਾਹਰ ਇਹਨਾਂ ਨੂੰ ਘੁਮਾ ਲਿਆਈਏ। ਬਸ ਬਸ, ਆਹੀ ਚੀਜ਼ਾਂ ਬਾਈ ਜੀ ਜੱਗ ਜਿਉਂਦਿਆਂ ਦੇ ਮੇਲੇ ਆ, ਹੋਰ ਕੁਝ ਨਹੀਂ ਲੈ ਕੇ ਜਾਣਾ ਇੱਥੇ। ਬਹੁਤ ਧੰਨਵਾਦ ਆ, ਤੁਸੀਂ ਵੀ ਆਪਣੇ ਨੂੰ ਆ ਕੇ ਮਿਲੋ। ਬਹੁਤ ਮੈਂਬਰ ਤੁਹਾਨੂੰ ਉਡੀਕਦੇ ਆ, ਤੁਹਾਡੇ ਆਪਣੇ ਤੁਹਾਡੇ ਇੰਤਜ਼ਾਰ 'ਚ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਇਹ ਵੀਰ ਜੀ ਹੁਣੀ ਅੱਜ ਸਾਡੇ ਕੋਲ ਪਹੁੰਚੇ ਨੇ ਚੌਕ ਮਹਿਤਾ ਤੋਂ। ਇਹ ਦੋਨੇ ਭਰਾਵਾਂ ਨੂੰ ਤੇ ਇਹਨਾਂ ਦੇ ਫਾਦਰ ਸਾਹਿਬ ਨੂੰ ਲੈ ਕੇ ਆਏ ਸੀ। ਤੁਸੀਂ ਵੀਡੀਓ ਦੇਖੋ ਕੀ ਕੰਡੀਸ਼ਨ ਸੀ। ਤਿੰਨੋਂ ਪਿਓ ਪੁੱਤ ਘਰ 'ਚ ਨਰਕ ਕੱਟ ਰਹੇ ਸੀ, ਕਿਉਂਕਿ ਕਾਰਨ ਇਹ ਸੀ ਜਦੋਂ ਇਹਨਾਂ ਦੇ ਫਾਦਰ ਸਾਹਿਬ ਦਾ ਵਿਆਹ ਹੋਇਆ ਸੀ, ਜਿਹੜੇ ਇਹਨਾਂ ਦੇ ਮਾਤਾ ਜੀ ਸੀ ਥੋੜੇ ਦਿਮਾਗੀ ਤੌਰ ਤੇ ਠੀਕ ਨਹੀਂ ਸੀ ਪੂਰੇ। ਉਸ ਤੋਂ ਬਾਅਦ ਜਦੋਂ ਤਿੰਨ ਬੱਚਿਆਂ ਦਾ ਜਨਮ ਹੋਇਆ, ਗਾਂਹ ਅੱਗੋਂ ਇਹ ਬਿਮਾਰੀ ਬੱਚਿਆਂ 'ਚ ਵੀ ਚਲੇ ਗਈ। ਪਹਿਲਾਂ ਇਹਨਾਂ ਦੀ ਸਿਸਟਰ ਦੀ ਡੈਥ ਹੋ ਗਈ, ਉਹਦੀ ਡੈਥ ਤੋਂ ਬਾਅਦ ਇਹ ਅਟੈਚ ਬਹੁਤ ਜ਼ਿਆਦਾ ਸੀ ਭੈਣ ਨਾਲ ਆਪਣੀ ਨਾਲ, ਸਾਰਾ ਪਰਿਵਾਰ ਹੀ। ਤਾਂ ਇਹ ਬਹੁਤ ਜ਼ਿਆਦਾ emotional ਹੋ ਗਏ। ਮਾਤਾ ਨੂੰ ਬਲੱਡ ਕੈਂਸਰ ਹੋ ਗਿਆ, ਮੁੜ ਕੇ ਮਾਤਾ ਜੀ ਵੀ ਚੱਲ ਵਸੇ, ਉਹਨਾਂ ਦੀ ਕੈਂਸਰ 'ਚ ਡੈਥ ਹੋ ਗਈ। ਕਈ ਸਾਲ ਬੈੱਡ ਤੇ ਰਹੇ, ਸਭ ਕੁਝ ਦਾਅ ਤੇ ਲੱਗ ਗਿਆ। ਬਾਪ ਜਿੰਨੀ ਕਮਾਈ ਕਰਾਉਂਦਾ ਸੀ ਕਰਦਾ ਸੀ, ਸਭ ਕੁਝ ਉਹਦੇ ਤੇ ਇਲਾਜ ਕਰਾਉਣ 'ਚ ਹੀ ਲੱਗ ਗਿਆ। ਉਦੋਂ ਬਾਅਦ ਮਾਂ ਚੱਲ ਵਸੀ, ਬਸ ਉਦੋਂ ਮੁੜ ਕੇ ਇਹ ਦੋਨੋਂ ਹੀ ਅਪਸੈਟ ਹੋ ਗਏ। ਫਿਰ ਇਹਨਾਂ ਦੇ ਫਾਦਰ ਸਾਹਿਬ ਜਿੰਨੇ ਕਮਾਉਂਦੇ ਸੀਗੇ ਇਹਨਾਂ ਤੇ ਲਾਈ ਜਾਂਦੇ ਸੀ ਅਸ਼ੋਕ ਜੀ, ਤੇ ਇਹਨਾਂ ਦੀ ਰੋਟੀ ਪਾਣੀ ਚੱਲੀ ਜਾਂਦਾ ਸੀ। ਦਿਨ ਬ ਦਿਨ ਹਾਲਾਤ ਬਦ ਤੋਂ ਬਦਤਰ ਹੀ ਹੁੰਦੇ ਗਏ। ਤੇ ਜਦੋਂ ਲੈ ਕੇ ਆਏ ਆ ਉਸ ਦਿਨ ਤਾਂ ਘਰ 'ਚ ਨਰਕ ਵੱਜਿਆ ਪਿਆ ਸੀ। ਤੇ ਤਿੰਨੋਂ ਜਾਣੇ ਉਹ ਨਿੱਕੇ ਜਿਹੇ ਘਰ 'ਚ, ਕੁਟੀਆ ਛੋਟੀ ਜਿਹੀ ਇੱਕ, ਥੱਲੇ ਚਾਰ ਫੁੱਟ ਪੰਜ ਫੁੱਟ ਡੂੰਘਾ ਕਮਰਾ ਸੀ ਜਿਹਦੇ ਵਿੱਚ ਇਹ ਰਹਿੰਦੇ ਸੀ। ਤੇ ਦੁਕਾਨ ਤੇ ਜਿੱਥੇ ਇਹ ਮਾੜੀ ਮੋਟੀ ਰੋਟੀ ਦਾ ਖਰਚਾ ਆਪਣਾ ਖਰਚਾ ਕੱਢਦੇ ਸੀ, ਉੱਥੇ ਵੀ ਉਹੀ ਹਾਲਾਤ ਬਣੇ ਹੋਏ ਸੀ। ਇੱਥੇ ਲੈ ਕੇ ਆਏ, ਇੱਥੇ ਥੋੜੇ ਦਿਨਾਂ ਬਾਅਦ ਆ ਕੇ ਬਾਪੂ ਚੜ੍ਹਾਈ ਕਰ ਗਿਆ ਅਸ਼ੋਕ ਜੀ। ਇਹ ਦੋਨੋਂ ਭਰਾ ਹੁਣ ਸਾਡੇ ਕੋਲੇ ਨੇ ਇੱਥੇ। ਤੇ ਅੱਜ ਬਾਈ ਜੀ ਹੁਣੀ ਦੱਸਦੇ ਆ ਵੀ ਮੈਂ ਬਾਪੂ ਗੋਪਾਲ ਦੀ ਵੀਡੀਓ ਦੇਖੀ, ਜਦੋਂ ਉਹਦਾ ਭਰਾ ਉਹਨੂੰ ਮਿਲਣ ਆਇਆ, ਉਹਦੀ ਭੈਣ ਉਹਨੂੰ ਮਿਲਣ ਆਈ ਸਾਰੀ, ਤੇ ਉਹ ਦੇਖ ਕੇ ਬਾਈ ਕਹਿੰਦਾ ਮੈਂ emotional ਹੋ ਗਿਆ। ਇਹ ਵੀ ਹੈਂਡੀਕੈਪਟ ਆ ਬਾਈ, ਤੁਰ ਨਹੀਂ ਸਕਦਾ। ਬਾਈ ਦੇ ਕੋਲੇ ਹੱਥ ਦੇ ਵਿੱਚ ਸਟਿੱਕ ਫੜੀ ਹੋਈ ਆ, ਨਾਲ ਵੀਰ ਆਇਆ ਵਾ। ਪਰ ਕਹਿੰਦਾ ਮੇਰੇ ਮਨ 'ਚ ਸੀ ਵੀ ਮੈਂ ਆਪਦੇ ਮਾਮੇ ਦੇ ਪੁੱਤਾਂ ਕੋਲੇ ਜਾ ਕੇ ਆਵਾਂ। ਬਾਈ ਇਹਨਾਂ ਦੀ ਭੂਆ ਦਾ ਪੁੱਤ ਆ। ਤੇ ਅੱਜ ਇਹ ਬਾਈ ਆਪਣੇ ਮਾਮੇ ਦੇ ਪੁੱਤਾਂ ਨੂੰ ਮਿਲਣ ਆਇਆ ਤੇ ਰਿਕੁਐਸਟ ਕਰਦਾ, ਕਹਿੰਦਾ ਵੀ ਅਸੀਂ ਘੰਟਾ ਦੋ ਘੰਟੇ ਬਾਹਰ ਇਹਨਾਂ ਨੂੰ ਘੁਮਾ ਲਿਆਈਏ। ਦੇਖੋ ਆਹੀ ਚੀਜ਼ਾਂ ਬਾਈ ਜੀ ਜੱਗ ਜਿਉਂਦਿਆਂ ਦੇ ਮੇਲੇ ਆ, ਹੋਰ ਕੁਝ ਨਹੀਂ ਲੈ ਕੇ ਜਾਣਾ ਇੱਥੇ।
ਕੁਛ ਨਹੀਂ ਲੈ ਗਏ, ਕੀ ਲੈ ਗਏ?
ਸਾਡੇ ਪਰਿਵਾਰ ਦੇ ਵਿੱਚ ਅੱਜ ਅਸੀਂ ਕਰੀਬ ਹਜ਼ਾਰ ਦੇ ਆਸ-ਪਾਸ ਮੈਂਬਰ ਇੱਥੇ ਰਹਿੰਦੇ ਆ। ਸਾਢੇ ਸੱਤ ਸੌ ਤੋਂ ਪਲੱਸ ਸਾਡੇ ਕੋਲੇ ਉਹ ਮੈਂਬਰ ਨੇ ਜਿਹੜੇ ਡਿਸੇਬਲ ਨੇ ਮੈਂਟਲੀ ਜਾਂ ਫਿਜ਼ੀਕਲੀ। ਤੇ ਤੁਸੀਂ ਪਲੀਜ਼ ਆ ਕੇ ਮਿਲ ਕੇ ਜਾਇਆ ਕਰੋ ਉਹਨਾਂ ਨੂੰ। ਤੁਹਾਡੇ ਕੋਈ ਮਾਮੇ ਦਾ ਪੁੱਤ ਆ, ਕੋਈ ਭੂਆ ਦਾ, ਕੋਈ ਚਾਚੇ ਦਾ, ਕੋਈ ਮਾਸੀ ਦਾ ਧੀ ਪੁੱਤ ਆ। ਦੇਖੋ ਮਾਂ ਪਿਓ ਹੈ ਨਹੀਂ, ਚਲੋ ਮੰਨ ਲਓ ਭੈਣ ਭਰਾ ਇੱਥੇ ਦੋਨੇ ਭਰਾ ਇੱਥੇ ਨੇ, ਭੈਣ ਚੱਲ ਵਸੀ, ਪਿਓ ਵੀ ਚੱਲ ਵਸਿਆ, ਮਾਂ ਵੀ ਚੱਲ ਵਸੀ। ਹੁਣ ਚਾਚੇ ਤਾਏ ਦੇ ਧੀਆਂ ਪੁੱਤ ਨਹੀਂ ਆ ਸਕਦੇ, ਮਾਮੇ ਦੇ ਆ ਜਾਣ, ਭੂਆ ਦੇ ਆ ਜਾਣ, ਚਾਚੇ ਦੇ ਆ ਜਾਣ, ਮੰਨ ਲਓ ਮਾਸੀ ਦੇ ਆ ਜਾਣ। ਅੱਜ ਇਹ ਭੂਆ ਦਾ ਪੁੱਤ ਉੱਠ ਕੇ ਆਇਆ ਹੈ, ਇਹ ਸੋਚ ਕੇ ਵੀ ਮੈਂ ਆਪਣੇ ਭਰਾਵਾਂ ਨੂੰ ਮਿਲ ਕੇ ਆਵਾਂ।
ਤੇ ਹੁਣ ਇਹ ਵੀਰੇ ਹੁਣੀ ਨਾਲ ਚੱਲੇ ਨੇ, ਥੋੜਾ ਚਲੋ ਦਸ ਮਿੰਟ ਘੰਟਾ ਘੁੰਮੇ ਆਉਣਗੇ, ਥੋੜਾ ਮਾਹੌਲ ਚੇਂਜ ਹੋ ਜੂ, ਇਹਨਾਂ ਨੂੰ ਵੀ ਚੰਗਾ ਲੱਗੂ ਵੀ ਅਸੀਂ ਆਪਣੇ ਪਰਿਵਾਰ ਦੇ ਮੈਂਬਰ ਨਾਲ ਅੱਜ ਕਿਤੇ ਜਾ ਕੇ ਆਏ ਹਾਂ। ਇਹ ਵੀਰਾ ਸਾਰਾ ਦਿਨ ਹੱਥ ਦੇ ਵਿੱਚ ਇਹ ਦੋ ਫੋਟੋਆਂ ਫੜ ਕੇ ਘੁੰਮਦਾ। ਸੱਤ ਅੱਠ ਮਹੀਨੇ ਸਾਡੇ ਕੋਲੇ ਆਏ ਨੂੰ ਹੋ ਗਿਆ, ਫੋਟੋ ਹੀ ਨਹੀਂ ਛੱਡਦਾ। ਇਹਨਾਂ ਦੀ ਭੈਣ ਦੀ ਫੋਟੋ ਆ ਤੇ ਆਹ ਇੱਕ ਇਹਨਾਂ ਦੇ ਮਦਰ ਦੀ ਫੋਟੋ ਆ ਤੇ ਆ ਵੀ ਇਹਨਾਂ ਦੀ ਸਿਸਟਰ ਦੀ ਪੁਰਾਣੀ ਫੋਟੋ ਆ ਤੇ ਫਾਦਰ ਸਾਹਿਬ ਦੀ ਫੋਟੋ ਅੰਦਰ ਸਾਡੇ ਕੋਲੇ ਪਈ ਹੈ, ਜਿਹੜਾ ਇੱਥੇ ਆ ਕੇ ਪੂਰਾ ਹੋ ਗਿਆ। ਪਰ ਆਹੀ ਚੀਜ਼ਾਂ ਦੀ ਜ਼ਿੰਦਗੀ 'ਚ ਹੋਰ ਕੁਝ ਨਹੀਂ ਭਾਈ, ਜ਼ਰੂਰ ਮਿਲ ਕੇ ਜਾਇਆ ਕਰੋ ਆ ਕੇ। ਧੰਨਵਾਦ ਆ ਬਾਈ ਜੀ। ਤੁਹਾਡਾ ਕੀ ਨਾਂ?
ਮੇਰਾ ਨਾਮ ਵੈਸੇ ਲੱਕੀ ਹੈ, ਉਪਿੰਦਰ ਨਾਲ ਕਹਿੰਦੇ ਆ, ਪਰ ਲੱਕੀ ਸਾਰੇ ਜਾਣਦੇ।
ਲੱਕੀ। ਲੱਕੀ ਵੀਰੇ ਦਾ। ਤੁਸੀਂ ਆਏ ਕਿੱਥੋਂ ਆ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਸਾਹਿਬ ਤੋਂ। ਬਹੁਤ ਧੰਨਵਾਦ ਆ, ਤੁਸੀਂ ਵੀ ਆਪਣੇ ਨੂੰ ਆ ਕੇ ਮਿਲੋ, ਬਹੁਤ ਮੈਂਬਰ ਤੁਹਾਨੂੰ ਉਡੀਕਦੇ ਆ, ਤੁਹਾਡੇ ਆਪਣੇ ਤੁਹਾਡੇ ਇੰਤਜ਼ਾਰ 'ਚ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।